ਪੰਜਾਬ ਤੇ ਕੁੱਲ ਆਲਮ ਚ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਮੈਂ ਰਵੇਲ ਸਿੰਘ ਭਿੰਡਰ ਤੇ ਤੁਸੀਂ ਦੇਖ ਰਹੇ ਹੋ ਚੈਨਲ e-Mission Punjabi. ਮੇਰੇ ਨਾਲ ਇਸ ਵੇਲੇ ਜੁੜ ਬੈਠੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਵਾਗਤ ਹੈ ਜੀ, welcome.
ਬਹੁਤ ਸ਼ੁਕਰੀਆ ਜੀ, ਧੰਨਵਾਦ।
ਡਾਕਟਰ ਸਾਹਿਬ, ਗੱਲ ਕਰਦੇ ਹਾਂ ਪੰਜਾਬ, ਹਰਿਆਣਾ ਤੇ ਦਿੱਲੀ, ਇਹਨਾਂ ਤਿੰਨਾਂ ਰਾਜਾਂ ਦਾ ਜਿਹੜਾ ਚੋਣ ਮਹਾਜ ਵੱਖ-ਵੱਖ ਤਰ੍ਹਾਂ ਦਾ, ਤਿੰਨੇ ਰਾਜ ਮਿਲਦੇ ਜੁੜਦੇ ਨੇ, ਭਿੜਦੇ ਨੇ, ਹੱਦਾਂ ਸਾਂਝੀਆਂ ਨੇ। ਖੈਰ, ਕਿਹੜੇ-ਕਿਹੜੇ ਮਾਮਲੇ ਨੇ? ਪਹਿਲਾਂ ਆਪਾਂ ਗੱਲ ਤੋਰਦੇ ਹਾਂ ਦਿੱਲੀ ਦੀ ਸਟੇਟ, ਦਿੱਲੀ ਸਟੇਟ ਕਹਿਣ ਦਾ ਭਾਵ ਕਿ ਉੱਥੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਲੰਘੇ ਕੱਲ੍ਹ ਕਹਿ ਦਿੱਤਾ ਸੀ ਕਿ 2 ਦਿਨ ਬਾਅਦ ਉਹ ਆਪਣੇ ਮੁੱਖ ਮੰਤਰੀ ਦੇ ਪਦ ਤੋਂ ਅਸਤੀਫਾ ਦੇਣਗੇ। ਖੈਰ, ਅਗਲਾ ਫੈਸਲਾ ਹੁਣ ਅਗਲਾ ਮੁੱਖ ਮੰਤਰੀ ਜਿਹੜਾ ਚੁਣਿਆ ਜਾਣਾ ਹੈ ਉਹ ਵਿਧਾਇਕ ਦਲ ਦੀ ਬੈਠਕ ਦੇ ਵਿੱਚ, ਕਿਉਂਕਿ ਉਹ ਪ੍ਰਕਿਰਿਆ ਆਪ ਵੱਲੋਂ ਹੁਣ ਸ਼ੁਰੂ ਕਰ ਦਿੱਤੀ ਗਈ ਹੈ, ਕਿਸੇ ਵੇਲੇ ਵੀ ਅਗਲਾ ਐਲਾਨ ਹੋ ਸਕਦਾ ਹੈ। ਪਰ ਡਾਕਟਰ ਸਾਹਿਬ, ਜੇਕਰ ਸੰਭਾਵਨਾਵਾਂ ਦੇਖੀਏ ਤਾਂ ਕੌਣ ਹੋ ਸਕਦੇ ਨੇ ਅਗਲੇ ਮੁੱਖ ਮੰਤਰੀ? ਕਿਹੜੀਆਂ-ਕਿਹੜੀਆਂ ਸਥਿਤੀਆਂ ਪ੍ਰਸਥਿਤੀਆਂ ਜਿਹੜੀਆਂ ਉਹ ਸਾਹਮਣੇ ਜਿਹੜੀਆਂ ਵਿਚਾਰਨ ਵਾਲੀਆਂ ਨੇ ਇਸ ਵੇਲੇ ਦਿੱਲੀ ਦੇ ਮੁੱਖ ਮੰਤਰੀ ਕਹਿ ਲਈਏ ਕਿ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਸਾਹਮਣੇ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜੇ ਪਿਛਲੇ ਸਮੇਂ ਤੇ ਝਾਤੀ ਮਾਰੀ ਜਾਵੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਾਂ ਅਰਵਿੰਦ ਕੇਜਰੀਵਾਲ ਦੇ ਕੰਮ ਕਰਨ ਦੇ ਸਟਾਈਲ ਤੇ, ਤਾਂ ਦੇਖਿਆ ਜਾਂਦਾ ਤਾਂ ਇਹਦੇ ਸੰਦਰਭ ਦੇ ਵਿੱਚ ਜਿਵੇਂ ਉਹਨਾਂ ਨੇ ਹੁਣ ਕਿਹਾ ਵੀ ਮੈਂ 2 ਦਿਨਾਂ ਬਾਅਦ ਆਪਣਾ ਅਸਤੀਫਾ ਦੇ ਦਿਆਂਗਾ, ਕਿਉਂਕਿ ਉਹ ਸੁਪਰੀਮ ਕੋਰਟ ਵੱਲੋਂ ਆਪਣੇ ਜਿਹੜੇ ਕੇਸਾਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਸੁਪਰੀਮ ਕੋਰਟ ਵੱਲੋਂ ਜ਼ਮਾਨਤ ਮਿਲਣ ਤੇ ਉਹ ਬਾਹਰ ਆਏ ਨੇ ਤੇ ਨਾਲ ਕੋਰਟ ਵੱਲੋਂ ਸ਼ਰਤਾਂ ਲਾਈਆਂ ਗਈਆਂ ਨੇ, ਜਿਸ ਦੇ ਤਹਿਤ ਉਹ ਆਪਣੇ ਆਪ ਨੂੰ ਹੁਣ ਉਹਨਾਂ ਨੇ ਮਤਲਬ ਇਹ ਕਿਹਾ ਵੀ ਮੈਂ ਲੋਕਾਂ ਦੀ ਕਚਹਿਰੀ 'ਚ ਜਾਵਾਂਗਾ ਤਾਂ ਫੇਰ ਹੀ ਮੈਂ ਉਸ ਤਰ੍ਹਾਂ ਆਵਾਂਗਾ। ਹੁਣ ਇਹ ਕਈ ਸਵਾਲ ਖੜੇ ਕਰ ਰਹੇ ਨੇ। ਇਹਦੇ ਵਿੱਚੋਂ ਇੱਕ ਤਾਂ ਇਹ ਆ ਵੀ ਪੰਜਾਬ ਦੇਸ਼ ਦੀ ਜਿਹੜਾ ਸੰਵਿਧਾਨ ਹੈ, ਸੰਵਿਧਾਨ ਦੇ ਮੁਤਾਬਕ ਕਾਰਜਪਾਲਿਕਾ, ਵਿਧਾਨ ਪਾਲਿਕਾ ਤੇ ਨਿਆਂਪਾਲਿਕਾ, ਉਹਨਾਂ ਦੀ ਅੱਡੋ ਅੱਡ ਸ਼ਕਤੀਆਂ ਵੰਡੀਆਂ ਹੋਈਆਂ। ਹੁਣ ਜਦੋਂ ਮਾਮਲਾ ਨਿਆਂਪਾਲਿਕਾ ਦੇ ਵਿੱਚ ਹੈ, ਉਹਨਾਂ ਦੇ ਖਿਲਾਫ ਜੋ ਕਾਰਵਾਈ ਹੋਈ ਸੀ ਉਹ ਅਦਾਲਤਾਂ ਦੇ ਵਿੱਚ ਚੱਲ ਰਹੀ ਹੈ, ਤੇ ਹੁਣ ਉਹ ਲੋਕਾਂ ਦਾ ਫਤਵੇ ਨੂੰ ਉਸ ਤਰ੍ਹਾਂ ਕਰਕੇ ਕਿਸ ਤਰ੍ਹਾਂ ਦਾ ਕੀ ਸਬੂਤ ਦੇਣਾ ਚਾਹ ਰਹੇ ਨੇ, ਕੀ ਭਾਵਨਾ ਪੈਦਾ ਕਰਨਾ ਚਾਹ ਰਹੇ ਨੇ, ਕੀ ਮਤਲਬ ਵੀ ਕੋਰਟਾਂ ਵੀ ਖਤਮ ਕਰ ਦਿੱਤੀਆਂ ਜਾਣ ਜਾਂ ਉਹ ਸਿਸਟਮ ਬਦਲ ਦਿੱਤਾ ਜਾਵੇ, ਇਹ ਨਹੀਂ ਹੈ। ਇਹ ਅਸਲ ਦੇ ਵਿੱਚ ਭਾਵੁਕ ਕਰਕੇ ਬਈ ਲੋਕਾਂ ਦੇ ਵਿੱਚ ਜਾਈਏ ਤੇ ਅਸੀਂ ਕਹੀਏ ਵੀ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਪਰੰਤੂ ਕਿਉਂਕਿ ਜਦੋਂ ਕੋਈ ਅਦਾਲਤ ਦੇ ਵਿੱਚ ਮਾਮਲਾ ਪੂਰੀ ਤਰ੍ਹਾਂ ਰਿੜਕਿਆ ਗਿਆ ਸੀ, ਦੇਸ਼ ਦੀ ਸਰਵਉੱਚ ਅਦਾਲਤ ਤੱਕ ਇਹ ਮਾਮਲਾ ਪਹੁੰਚਿਆ ਹੋਇਆ, ਹਾਲੇ ਵਿਚਾਰ ਅਧੀਨ ਹੈਗਾ, ਤੇ ਉਹਦੇ ਉੱਪਰ ਤੁਸੀਂ ਫਤਵੇ ਦੀ ਗੱਲ ਕਰਨੀ ਉਹ ਆਪਣੇ ਆਪ ਦੇ ਵਿੱਚ ਵੱਖਰੀ ਤਰ੍ਹਾਂ ਦੀ ਉਹ ਲੱਗ ਰਹੀ ਹੈ। ਜੇਕਰ ਇਸ ਤਰ੍ਹਾਂ ਦੇ ਜੇ ਲੋਕ ਫਤਵੇ ਨੂੰ ਮੰਨਿਆ ਜਾਂਦਾ ਹੈ ਤੇ ਉਧਰਲੇ ਪਾਸੇ ਤਾਂ ਇਹ ਹੈ, ਤੇ ਦੂਸਰੇ ਪਾਸੇ ਜਿਹੜਾ ਹੁਣ ਲੋਕ ਫਤਵਾ ਹੈਗਾ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਫਤਵਾ ਦੇ ਕੇ ਮੈਂਬਰ ਪਾਰਲੀਮੈਂਟ ਚੁਣ ਲਿਆ, ਪਰੰਤੂ ਉਹਨਾਂ ਦਾ NSA ਫਿਰ ਵੀ ਪੰਜਾਬ ਸਰਕਾਰ ਵੱਲੋਂ ਵਧਾਈ ਜਾ ਰਹੀ ਹੈ, ਉਹਨਾਂ ਨੂੰ ਕਿਉਂ ਨਹੀਂ ਬਾਹਰ ਆਉਣ ਦਿੱਤਾ ਜਾ? ਇਹ ਕਈ ਤਰ੍ਹਾਂ ਦੇ ਮਾਮਲੇ ਨੇ ਜਿਹੜੇ ਇਸ ਤਰ੍ਹਾਂ ਨੇ। ਤੇ ਦੂਸਰੀ ਗੱਲ ਜਿਵੇਂ ਕਿ ਇਹਨਾਂ ਤੋਂ ਬਾਅਦ ਕੌਣ ਮੁੱਖ ਮੰਤਰੀ ਬਣੂਗਾ, ਇਹਨਾਂ ਤੋਂ ਬਾਅਦ ਬਣਨ ਵਾਲੇ ਵੈਸੇ ਤਾਂ ਕੈਬਨਿਟ ਦੇ ਵਿੱਚ ਇਹ ਹੁੰਦਾ ਵੀ ਜਿਹੜਾ ਨੰਬਰ 2 ਤੇ ਮੁੱਖ ਮੰਤਰੀ ਹੁੰਦਾ ਉਹ ਸੰਭਾਲਦੇ ਹੁੰਦੇ ਨੇ, ਅਕਸਰ ਇੱਕ ਰਵਾਇਤਾਂ ਨੇ ਇਹ। ਪਰੰਤੂ ਉਹਦੇ ਵਿੱਚ ਮਨੀਸ਼ ਸਿਸੋਦੀਆ ਜੀ ਉਹ ਵੀ ਖੁਦ ਕੋਰਟ ਦੇ ਵਿੱਚ ਵੱਲੋਂ ਜ਼ਮਾਨਤ ਤੇ ਆਏ ਹੋਏ ਨੇ ਕਿ ਉਹਨਾਂ ਦੇ ਉੱਪਰ ਵੀ ਕੇਸ ਹੈ ਤੇ ਉਹਨਾਂ ਬਾਰੇ ਇਹ ਆਪ ਹੀ ਕਹਿ ਚੁੱਕੇ ਵੀ ਉਹ ਵੀ ਨਹੀਂ ਬਣ ਸਕਦੇ। ਹੁਣ ਤੀਸਰਾ ਮੰਤਰੀ ਕਿਹੜੇ ਕਿ ਕਿਸ ਧਿਰ ਨੂੰ ਹੈ, ਜਿਹੜੇ ਦੋ ਤਿੰਨ ਨਾਂ ਚੱਲ ਰਹੇ ਨੇ ਬੇਸ਼ੱਕ, ਪਰੰਤੂ ਸੰਭਾਵਨਾਵਾਂ ਨਹੀਂ ਹਨ ਕਿ ਉਹਨਾਂ ਨੂੰ ਮੰਤਰੀ ਬਣਾਉਣਗੇ। ਜਿੱਥੋਂ ਤੱਕ ਲੱਗਦਾ ਹੈ ਤੇ ਸੰਭਾਵਨਾਵਾਂ ਇਹ ਹੈ ਵੀ ਅਰਵਿੰਦ ਕੇਜਰੀਵਾਲ ਜੀ ਦੀ ਧਰਮ ਪਤਨੀ ਨੂੰ ਮੰਤਰੀ ਬਣਾ ਕੇ, ਕਿਉਂਕਿ ਉਹ 6 ਮਹੀਨੇ ਤੱਕ ਰਹਿ ਸਕਦੇ ਨੇ, 6 ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਵਿਧਾਨ ਸਭਾ ਦੀ ਚੋਣ ਲੜਨੀ ਪਏਗੀ, ਉਸ ਦੇ ਲਈ ਕੋਈ ਹਲਕਾ ਵਿਹਲਾ ਕਰਾ ਕੇ ਉੱਥੇ ਉਹਨਾਂ ਦੀ ਚੋਣ ਵੀ ਲੜਾਈ ਜਾ ਸਕਦੀ ਹੈ। ਤੇ ਇਹ ਹੋ ਸਕਦਾ ਕਿਉਂਕਿ ਜਿਹੜਾ ਸਭ ਤੋਂ ਵੱਧ ਜੇਕਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਵੇਂ ਸਰਕਾਰ ਚਲਾਉਣੀ ਹੈ ਤਾਂ ਉਹ ਸਭ ਤੋਂ ਬੈਟਰ ਤਾਂ ਇਹੋ ਹੀ ਹੈ ਕਿ ਉਹਨਾਂ ਦੀ ਪਤਨੀ ਮੁੱਖ ਮੰਤਰੀ ਹੋਵੇ ਤੇ ਉਹ ਬੈਕਡੋਰ ਪਿਛਲੇ ਪਾਸੋਂ ਜਿਸ ਤਰ੍ਹਾਂ ਕਿ ਹੈ ਡੰਮੀ ਮੁੱਖ ਮੰਤਰੀ ਦੇ ਤੌਰ ਤੇ ਉਹ ਕੰਮ ਕਰਨ ਤੇ ਸਾਰੀਆਂ ਸ਼ਕਤੀਆਂ ਦਾ ਉਹ ਪ੍ਰਯੋਗ ਕਰਕੇ ਵਰਤ ਸਕਦੇ ਨੇਗੇ। ਅਦਰਵਾਈਜ਼ ਜੇ ਕਿਸੇ ਹੋਰ ਨੂੰ ਬਣਾਉਂਦੇ ਨੇ ਤਾਂ ਫਿਰ ਵੀ ਸੰਭਾਵਨਾਵਾਂ ਇਹ ਹੁੰਦੀਆਂ ਨੇ ਕਿ ਜਿਵੇਂ ਕਿ ਕਈ ਰਾਜਾਂ ਦੇ ਵਿੱਚ ਦੇਖਿਆ ਗਿਆ ਹੈ, ਜਦੋਂ ਵੀ ਪਾਰਟੀ ਦੇ ਵਿੱਚੋਂ ਹੋਰ ਮੁੱਖ ਮੰਤਰੀ ਬਣਾਇਆ ਜਾਂਦਾ ਰਿਹਾ, ਜਿਵੇਂ ਕਿ ਕਿਸੇ ਵੇਲੇ ਨਿਤੀਸ਼ ਕੁਮਾਰ ਜੀ ਨੇ ਬਿਹਾਰ ਦੇ ਵਿੱਚ ਜੀਤਨ ਰਾਮ ਮਾਂਝੀ ਨੂੰ ਬਣਾਇਆ ਸੀ, ਫਿਰ ਪ੍ਰਸਥਿਤੀਆਂ ਹੋਈਆਂ ਤੇ ਉਹਨੂੰ ਪਾਸੇ ਕੀਤਾ ਤਾਂ ਉਹ ਨਾਰਾਜ਼ ਹੋ ਗਏ। ਇਸੇ ਤਰ੍ਹਾਂ ਜਿਵੇਂ ਝਾਰਖੰਡ ਦੇ ਵਿੱਚ ਹਾਲਾਂਕਿ ਉੱਥੋਂ ਦੇ ਮੁੱਖ ਮੰਤਰੀ ਜੀ ਨੇ ਅਸਤੀਫਾ ਦਿੱਤਾ ਤੇ ਆਪਣੇ ਵਫਾਦਾਰ ਬੰਦੇ ਨੂੰ ਉੱਥੇ ਮੁੱਖ ਮੰਤਰੀ ਬਣਾਇਆ, ਪਰੰਤੂ ਜਦੋਂ ਉਹਨਾਂ ਦੀ ਜ਼ਮਾਨਤ ਹੋਈ ਤੇ ਬਾਹਰ ਗਏ ਤਾਂ ਉਹਨਾਂ ਨੇ ਆਪਣਾ ਅਹੁਦਾ ਫਿਰ ਵਾਪਸ ਮੰਗਣਾ ਹੀ ਸੀ, ਪਰੰਤੂ ਉਹਦੇ ਤੇ ਵੀ ਹੁਣ ਉਹਨਾਂ ਦੇ ਡਿਫਰੈਂਸਸ ਹੋ ਗਏ। ਇਸ ਕਰਕੇ ਕਦੇ ਵੀ ਕੋਈ ਮੁੱਖ ਮੰਤਰੀ ਇਹ ਨਹੀਂ ਚਾਹੂਗਾ ਕਿ ਬਰਾਬਰ ਦਾ ਉਹਦੇ ਬਰਾਬਰ ਆਵੇ, ਉਹ ਆਪਣੇ ਪਰਿਵਾਰ ਦੇ ਵਿੱਚੋਂ ਜਾਂ ਆਪਣੇ ਘਰ ਵਾਲੀ ਨੂੰ ਹੀ ਬਣਾ ਕੇ ਪ੍ਰਸੰਨ ਹੋਣਗੇ ਤੇ ਇਸ ਤਰ੍ਹਾਂ ਹੀ ਕਾਰਜ ਚਲਾਉਣਗੇ। ਤੇ ਦੂਸਰਾ ਗੱਲ ਇਹ ਆ ਵੀ ਲੋਕਾਂ ਦੀ ਸਿੰਪਥੀ ਲੈਣਾ ਚਾਹ ਰਹੇ ਨੇ ਵੀ ਇਸ ਤਰ੍ਹਾਂ ਵੀ ਦੇਖੋ ਅਸੀਂ ਇੰਨਾ ਵਿਵਸਥਾ ਬਦਲ ਰਹੇ ਸੀ, ਇਸ ਤਰ੍ਹਾਂ ਕਰ ਰਹੇ ਸੀ, ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਇਹ ਇਸ ਤਰ੍ਹਾਂ ਦਾ ਇੱਕ ਪੈਂਤੜੇ ਦੇ ਰਾਹੀਂ ਇਹ ਚਲਾਉਣਾ ਚਾਹ ਰਹੇ ਨੇ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਹੁਣੀ ਸਪਸ਼ਟ ਹੋ ਜਾਣੀ ਹੈ ਸਥਿਤੀ ਕਿ ਜੇ ਉਹ ਕਿ ਵਿਧਾਨ ਸਭਾ ਗਰੁੱਪ ਦੀ ਇਹਨਾਂ ਨੇ ਮੀਟਿੰਗ ਬੁਲਾਉਣੀ ਹੈ ਤੇ ਉਹਦੇ ਵਿੱਚ ਉਹੀ ਅਕਸਰ ਹੁੰਦਾ ਜੋ ਉੱਪਰੋਂ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ, ਉਸ ਨੂੰ ਹੀ MLA ਚੁਣ ਲੈਂਦੇ ਨੇ। ਬੇਸ਼ੱਕ ਆਪਾਂ ਕਹਿਣ ਨੂੰ ਡੈਮੋਕ੍ਰੇਸੀ ਕਿਹਾ ਜਾਂਦਾ ਹੈ ਵੀ ਡੈਮੋਕ੍ਰੈਟਿਕ ਹਰੇਕ ਵਿਅਕਤੀ ਦਾ ਅਧਿਕਾਰ ਹੈ ਤੇ ਉਹ ਇਸ ਤਰ੍ਹਾਂ ਦੀ VOTING, ਪਰੰਤੂ ਇਹ ਸਾਰੀਆਂ ਪਾਰਟੀਆਂ ਦੇ ਆਪਾਂ ਨੂੰ ਸਾਰਾ ਪਤਾ ਹੈ, ਤੇ ਚਾਹੇ ਪ੍ਰਧਾਨ ਮੰਤਰੀ ਹੋਵੇ ਚਾਹੇ ਮੁੱਖ ਮੰਤਰੀ ਹੋਵੇ, ਪਾਰਟੀਆਂ ਦੇ ਵਿੱਚ ਚਾਹੇ ਉਹ ਗਰੁੱਪ ਨੇ ਉਹਨਾਂ ਨੇ ਲੀਡਰ ਚੁਣਨਾ ਹੈ, ਉਹ ਚੁਣਿਆ ਉਹੀ ਜਾਂਦਾ ਜਿਸ ਬਾਰੇ ਪਹਿਲਾਂ ਨਿਸ਼ਚਿਤ ਹੋ ਚੁੱਕਿਆ ਹੁੰਦਾ, ਉਸ ਦੀ ਹੀ ਚੋਣ ਕੀਤੀ ਜਾਂਦੀ ਹੈ। ਜੀ।
ਹੂੰ ਡਾਕਟਰ ਸਾਹਿਬ, ਕਿਉਂਕਿ ਜਿਹੜੀ ਹੋਣ ਵਾਲਾ ਕਾਰਜਕਾਲ ਹੈ ਕੇਜਰੀਵਾਲ ਸਾਹਿਬ ਦਾ, ਉਹਦੀ ਮਿਆਦ ਵੀ ਵੈਸੇ ਨੇੜੇ ਹੈ, ਤਾਂ ਹੀ ਉਹਨਾਂ ਨੇ ਕਿਹਾ ਵੀ ਜਿਹੜੀਆਂ ਫਰਵਰੀ ਦੀ ਬਜਾਏ ਕਿਉਂ ਨਾ ਵੋਟਾਂ ਪਹਿਲਾਂ ਹੋ ਜਾਣ। ਇੱਕ ਅਜਿਹਾ ਇੱਕ ਇਰਾਦਾ ਵੀ ਹੈ ਆਮ ਆਦਮੀ ਪਾਰਟੀ ਦਾ। ਖੈਰ, ਆਮ ਆਦਮੀ ਪਾਰਟੀ ਦੇ ਕੌਮੀ ਆਗੂ ਨੇ ਜਿਹੜੇ ਪੰਜਾਬ ਤੋਂ ਰਾਜ ਸਭਾ ਮੈਂਬਰ ਰਾਘਵ ਚੱਢਾ, ਉਹਨਾਂ ਦਾ ਇੱਕ ਬਿਆਨ ਆ ਰਿਹਾ ਕਿ ਜਿਹੜੇ ਹੁਣ ਮੁੱਖ ਮੰਤਰੀ ਹੋਣਗੇ ਉਹ ਤਾਂ ਇੱਕ ਕੇਅਰ ਟੇਕਰ ਵਜੋਂ ਹੋਣਗੇ। ਖੈਰ, ਵੱਡੀ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਆਪਣਾ ਜਿਹੜਾ ਅਹੁਦਾ ਉਹ ਛੱਡ ਰਹੇ ਨੇ। ਕੋਈ ਛੋਟਾ ਅਹੁਦਾ, ਕੋਈ ਚਪੜਾਸੀ ਦੀ ਕੁਰਸੀ ਵੀ ਨਹੀਂ ਛੱਡਦਾ, ਪਰ ਅਰਵਿੰਦ ਕੇਜਰੀਵਾਲ ਸਾਹਿਬ ਇੱਕ ਮੁੱਖ ਮੰਤਰੀ ਪਦ ਨੂੰ ਛੱਡ ਰਹੇ ਨੇ ਤੇ ਜਿਹੜਾ ਅਗਲਾ ਲੋਕਾਂ ਤੋਂ ਜਿਹੜਾ ਫਤਵਾ ਲੈਣਾ, ਯਾਨੀ ਕਿ ਸਰਟੀਫਿਕੇਟ ਲੈਣਾ, ਅਜਿਹੀ ਤਰ੍ਹਾਂ ਦੀ ਉਹਨਾਂ ਦਾ ਜਿਹੜਾ ਬਿਆਨ ਹੈ। ਕਿਵੇਂ ਦੇਖਦੇ ਆ ਕਿ ਇਹ ਸਾਰਾ ਕੁਝ ਕੀ ਕੇਅਰ ਟੇਕਰ ਵਜੋਂ ਕਿ ਮੁੱਖ ਮੰਤਰੀ ਹੋਣਗੇ? ਸੰਭਾਵਨਾਵਾਂ ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਵਧੇਰੇ ਕਰਕੇ ਤੁਸੀਂ ਕਹੇ ਕਿ ਸ਼੍ਰੀਮਤੀ ਸੁਨੀਤਾ ਕੇਜਰੀਵਾਲ ਜਿਹੜੇ ਕਿ ਧਰਮ ਪਤਨੀ ਕੇਜਰੀਵਾਲ ਸਾਹਿਬ ਦੇ, ਕਿਵੇਂ ਕਿਉਂ ਆਪਾਂ ਉਹਨਾਂ ਦੇ ਨਾਂ ਵੱਲ ਵਧ ਰਹੇ ਹਾਂ ਕਿ ਸੁਨੀਤਾ ਕੇਜਰੀਵਾਲ ਮੁੱਖ ਮੰਤਰੀ ਹੋ ਸਕਦੇ? ਕੋਈ ਹੋਰ ਕਾਰਨ ਤੁਸੀਂ ਕੁਝ ਦੱਸਿਆ ਕਿ ਆਮ ਤੌਰ ਤੇ ਪਰਿਵਾਰਾਂ ਤੱਕ ਇਹ ਮਾਮਲਾ ਰਹਿੰਦਾ ਹੈ, ਕੋਈ ਵੱਡਾ ਕਾਰਨ ਵੀ ਤੁਹਾਡੇ ਧਿਆਨ 'ਚ ਆ ਰਿਹਾ ਕੋਈ ਇਸ ਤਰ੍ਹਾਂ ਦਾ?
ਭਿੰਡਰ ਸਾਹਿਬ, ਜਿਸ ਤਰ੍ਹਾਂ ਦੀ ਪ੍ਰਸਥਿਤੀਆਂ ਚੱਲ ਰਹੀਆਂ ਨੇ ਆਪ ਆਦਮੀ ਪਾਰਟੀ ਦੇ ਵਿੱਚ, ਜਿਸ ਤਰ੍ਹਾਂ ਕਿ ਪਹਿਲਾਂ ਦਾ ਜਿਹੜੀਆਂ ਪ੍ਰਸਥਿਤੀਆਂ ਸੀ ਕੇਜਰੀਵਾਲ ਸਾਹਿਬ ਦੇ ਜੇਲ੍ਹ ਤੋਂ ਜਾਣ ਤੋਂ ਪਹਿਲਾਂ ਦੀਆਂ ਤੇ ਹੁਣ ਦੀਆਂ, ਇਹਨਾਂ ਦੇ ਵਿੱਚ ਕਾਫੀ ਕੁਝ ਫਰਕ ਆਇਆ ਹੋਇਆ। ਇਸ ਕਰਕੇ ਲਾਜ਼ਮੀ ਹੈ ਕੇਜਰੀਵਾਲ ਸਾਹਿਬ ਕਦੇ ਵੀ ਨਹੀਂ ਚਾਹਣਗੇ ਕਿ ਹੋਰ ਕਿਸੇ ਜੇਕਰ ਇੰਨੀ ਉਹ ਤਿਆਰ।
ਇੱਕ ਬੰਗਲੇ ਦੀ ਗੱਲ ਆ ਰਹੀ ਹੈ ਕਿ ਜੇਕਰ ਮੁੱਖ ਮੰਤਰੀ ਨਵੇਂ ਆਉਣਗੇ ਕੋਈ ਤਾਂ ਫਿਰ ਬੰਗਲਾ ਸ਼ਾਇਦ ਉਹਨਾਂ ਦੇ ਹਵਾਲੇ ਕਰਨਾ ਪਏਗਾ ਕਿਸੇ ਕੋਈ, ਇਹਦੇ ਬਾਰੇ ਕੀ ਹੈ ਤੁਹਾਡਾ ਕਹਿਣਾ?
ਭਿੰਡਰ ਸਾਹਿਬ, ਇਕੱਲੇ ਬੰਗਲੇ ਦੀ ਨਹੀਂ, ਸਾਰੀਆਂ ਸ਼ਕਤੀਆਂ ਹੀ ਟ੍ਰਾਂਸਫਰ ਹੋ ਜਾਂਦੀਆਂ ਨੇ ਜਦੋਂ ਸੱਤਾ ਚਲੀ ਜਾਂਦੀ ਹੈ ਨਾ। ਸੱਤਾ ਦੇ ਨਾਲ ਹੀ ਬੜਾ ਕੁਝ ਜੁੜਿਆ ਹੁੰਦਾ, ਉਹਦੇ ਚ ਪਾਰਟੀਆਂ ਦੇ ਸਾਰਾ ਹੇਠਲਾ ਉੱਤੇ ਹੋ ਜਾਂਦੀ ਹੈ। ਜੇਕਰ ਇੰਨੀ ਹੀ ਸਿਕਿਉਰਿਟੀ ਹੁੰਦੀ ਤਾਂ ਕੇਜਰੀਵਾਲ ਸਾਹਿਬ ਜਦੋਂ ਉਹਨਾਂ ਨੂੰ ਜੇਲ੍ਹ 'ਚ ਜਾਣਾ ਪਿਆ, ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਉਦੋਂ ਹੀ ਮੰਤਰੀ ਪਦ ਤੋਂ ਅਸਤੀਫਾ ਦੇ ਕੇ, ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇ ਕੇ ਜਾਂਦੇ ਤੇ ਹੋਰ ਮੁੱਖ ਮੰਤਰੀ ਬਣਾਉਂਦੇ।
ਹਾਂ ਬਿਲਕੁਲ, ਉਹ ਮਾਮਲਾ ਬਿਲਕੁਲ ਨੈਤਿਕ ਮੈਦਾਨ ਕਹਿੰਦਾ ਭਾਵ ਕਹਿੰਦੇ ਮੋਰਲਟੀ ਗਰਾਊਂਡ ਉੱਤੇ ਗਿਣਿਆ ਜਾਣਾ ਸੀਗਾ। ਹੁਣ ਕਈ ਤਰ੍ਹਾਂ ਦੇ ਕੁਐਸਚਨ ਮਾਰਕ ਬਾਕੀ ਇਹ ਉੱਠ ਵੀ ਰਹੇ ਨੇ। ਜੀ ਡਾਕਟਰ ਸਾਹਿਬ,
ਹੁਣ ਕਿਉਂਕਿ ਇਹ ਪਹਿਲੀ ਵਾਰ ਹੋਇਆ ਕਿ ਮੁੱਖ ਮੰਤਰੀ ਜਿਹੜਾ ਕਿ ਹੋਵੇ, ਮੌਜੂਦਾ ਮੁੱਖ ਮੰਤਰੀ ਹੋਵੇ, ਜੇਲ੍ਹ ਦੇ ਵਿੱਚ ਬੈਠਾ ਹੋਵੇ ਤੇ ਪਰੰਤੂ ਉਹਨਾਂ ਨੇ ਅਹੁਦਾ ਨਾ ਛੱਡਿਆ ਹੋਵੇ। ਇਸ ਤਰ੍ਹਾਂ ਦਾ ਪ੍ਰਸਥਿਤੀਆਂ ਵੀ ਦੇਖਣ ਵਾਲੀਆਂ ਗੱਲਾਂ ਨੇ। ਜੇਕਰ ਇੰਨਾ ਹੀ ਉਹਨਾਂ ਨੂੰ ਯਕੀਨ ਹੁੰਦਾ, ਉਦੋਂ ਕਿਸੇ ਬੰਦੇ ਨੂੰ ਆਪਣੇ ਨੂੰ ਥਾਪ ਕੇ ਜਾਂਦੇ ਵੀ ਆਹ ਲਓ ਤੁਸੀਂ ਸੰਭਾਲੋ, ਨਹੀਂ ਉਦੋਂ ਕੀਤਾ। ਪਰੰਤੂ ਹੁਣ ਇੰਨੀ ਛੇਤੀ ਕੋਈ ਜਾਂ ਤਾਂ ਇਹ ਆ ਵੀ ਪੋਲੀਟਿਕਸ ਛੱਡ ਰਹੇ ਨੇ, ਇਹ ਤਾਂ ਵੱਖਰੀ ਗੱਲ ਹੈ, ਪੋਲੀਟਿਕਸ ਦੇ ਵਿੱਚ ਰਹਿਣਾ ਪਾਰਟੀ ਸੁਪਰੀਮੋ ਨੇ, ਤੇ ਇਸ ਕਰਕੇ ਉਹ ਕਿਵੇਂ ਮਤਲਬ ਕਿਸੇ ਬੰਦੇ ਤੇ ਤੀਸਰੀ ਧਿਰ ਆਪਦੇ ਬਰਾਬਰ ਪੈਰਲਲ ਕਿਵੇਂ ਉਹ ਖੜੀ ਕਰ ਦੇਣਗੇ। ਇਸ ਦੇ ਲਈ ਜ਼ਰੂਰੀ ਹੈ ਕਿ ਉਹ ਆਪਣੇ ਬਿਲਕੁਲ ਹੀ ਨੀਅਰ ਡੀਅਰ ਨੂੰ ਰੱਖ ਕੇ, ਜਿਸ ਤਰ੍ਹਾਂ ਕਿ ਹੁਣ ਬਿਆਨ ਵੀ ਆ ਚੁੱਕਿਆ ਹੈ ਰਾਘਵ ਚੱਢਾ ਜੀ ਦਾ ਵੀ ਉਹ ਕੇਅਰ ਟੇਕਰ ਹੋਊਗਾ। ਕੇਅਰ ਟੇਕਰ ਦਾ ਮਤਲਬ ਆ ਵੀ ਸਾਰਾ ਕੁਝ ਤਾਂ ਸ਼ਕਤੀਆਂ ਕਿਸੇ ਹੋਰ ਚੀਜ਼ ਦੇ ਵਿਅਕਤੀ ਦੇ ਹਵਾਲੇ ਹੋਣਗੀਆਂ ਤੇ ਉਹ ਤਾਂ ਸਿਰਫ ਜੋ ਉਹਨੂੰ ਕਿਹਾ ਜਾਊਗਾ ਉਹਦੇ ਉੱਪਰ ਸਾਈਨ ਕਰ ਦਿਆ ਕਰੂਗਾ।
ਇਸ ਤੋਂ ਸਮਝਣ ਵਾਲੀ ਗੱਲ ਹੈ, ਜੇਕਰ ਕੇਅਰ ਟੇਕਰ ਹੋਵੇ ਡੈਮੋਕ੍ਰੇਸੀ ਦੇ ਵਿੱਚ ਤੇ ਦੂਸਰਾ ਮੁੱਖ ਮੰਤਰੀ ਜੇ ਕੋਈ ਬਹੁਮਤ ਦੇ ਨਾਲ ਚੁਣਿਆ ਜਾਂਦਾ ਹੈ ਤਾਂ ਫਿਰ ਉਹ ਕੇਅਰ ਟੇਕਰ ਕਿਉਂ ਰਹੂਗਾ ਜੀ? ਉਹ ਤਾਂ ਆਪਣੀਆਂ ਸ਼ਕਤੀਆਂ ਵਰਤੂਗਾ ਹੀ ਵਰਤੂਗਾ, ਜੋ ਉਹਨੂੰ ਸ਼ਕਤੀਆਂ ਵਿਧਾਨ ਸੰਵਿਧਾਨ ਦੇ ਰਿਹਾ ਹੈਗਾ ਉਹਨਾਂ ਤੋਂ ਕਿਉਂ ਨਹੀਂ ਵਰਤੂਗਾ? ਇਹਦੇ ਵਿੱਚ ਤਾਂ ਫਿਰ ਇਹੋ ਹੀ ਸੰਭਾਵਨਾਵਾਂ ਲੱਗ ਰਹੀਆਂ ਨੇ ਕਿ ਉਹਨਾਂ ਦੇ ਧਰਮ ਪਤਨੀ ਜੀ।
ਪਰ ਡਾਕਟਰ ਸਾਹਿਬ, ਜੇਕਰ ਆਪਾਂ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਧਿਰ ਵੱਲੋਂ ਖੜ ਕੇ ਦੇਖੀਏ ਤਾਂ ਮੁੱਖ ਮੰਤਰੀ ਦੀ ਕੁਰਸੀ ਛੱਡ ਦੇਣੀ, ਇਹ ਕਹਿ ਦੇਣਾ ਕਿ ਅਸੀਂ ਅਸਤੀਫਾ ਦੇਣ ਨੂੰ ਤਿਆਰ ਹਾਂ, ਸਮਾਂ ਦੇ ਦੇਣਾ, ਕਿਉਂਕਿ ਲੰਘੇ ਕੱਲ੍ਹ ਉਹਨਾਂ ਨੇ ਕਿਹਾ 2 ਦਿਨ, ਅੱਜ ਵੀ ਅਸਤੀਫਾ ਦੇ ਸਕਦੇ ਨੇ, ਮਤਲਬ ਕੱਲ੍ਹ ਹੀ ਕੁਝ ਘੰਟੇ ਹੀ ਬਾਕੀ ਰਹਿ ਗਏ ਨੇ ਹੁਣ ਅਰਵਿੰਦ ਕੇਜਰੀਵਾਲ ਦੇ ਮੁੱਖ ਮੰਤਰੀ ਦੀ ਕੁਰਸੀ ਤੱਕ। ਖੈਰ, ਇਹ ਵੀ ਵੱਡੀ ਗੱਲ ਹੈ ਇੱਕ, ਕਿਉਂਕਿ ਜੇਕਰ ਦੇਖੀਏ ਕਿ ਐਡੀ ਵੱਡੀ ਕੁਰਸੀ ਛੱਡਣੀ ਬਹੁਤ ਔਖੀ ਹੈ। ਆਮ ਤੌਰ ਤੇ ਕਿਸੇ ਇੱਕ ਸਿਸਟਮ ਨੂੰ ਛੱਡ ਦੇਣਾ ਇੱਕ ਵੱਡਾ ਦਿਲ ਵੀ ਚਾਹੀਦਾ ਹੈ। ਖੈਰ, ਰਾਜਨੀਤੀ ਦੇ ਵਿੱਚ ਬਹੁਤ ਕੁਛ ਹੁੰਦਾ। ਖੈਰ, ਦੂਜੇ ਬੰਨੇ ਦਿੱਲੀ ਦੇ ਨਾਲ ਹੀ ਹਰਿਆਣਾ ਹੈ, ਉੱਥੇ ਵੋਟਾਂ ਪੈ ਰਹੀਆਂ ਨੇ ਆਮ ਚੋਣਾਂ, ਤੇ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਵੱਡਾ ਰੌਲਾ ਹੈ। ਅੰਬਾਲਾ ਛਾਉਣੀ ਤੋਂ ਜਿਹੜੇ ਹੁਣ 7ਵੀਂ ਵਾਰ ਚੋਣ ਲੜ ਰਹੇ ਨੇ ਅਨਿਲ ਵਿਜ, ਉਹਨਾਂ ਨੇ ਦਾਅਵਾ ਪੇਸ਼ ਕੀਤਾ ਕਿ ਮੈਂ ਮੁੱਖ ਮੰਤਰੀ ਹੋਵਾਂਗਾ ਅਗਲੀ ਵਾਰ ਹਰਿਆਣੇ ਦਾ। ਹਾਲਾਂਕਿ ਤੈਅ ਲੋਕਾਂ ਨੇ ਕਰਨਾ ਹੈ ਕਿ ਕੀ ਸਰਕਾਰ ਭਾਜਪਾ ਦੀ ਬਣਾਉਣੀ ਹੈ ਜਾਂ ਹੋਰ ਧਿਰ ਦੀ, ਪਰ ਜੇਕਰ ਭਾਜਪਾ ਦੀ ਬਣਦੀ ਹੈ ਤਾਂ ਉਹਨਾਂ ਦਾ ਦਾਅਵਾ ਠੋਸ ਹੈ। ਕਿਸ ਕਿਸ ਗੱਲੋਂ ਠੋਸ ਹੈ ਕਿ ਉਹ 6ਵੀਂ ਵਾਰ ਲਗਾਤਾਰ ਜਿੱਤੇ ਨੇ ਅੰਬਾਲਾ ਛਾਉਣੀ ਤੋਂ। ਕਹਿ ਰਹੇ ਨੇ ਕਿ ਮੈਂ ਸੀਨੀਅਰ ਹਾਂ, ਮੈਨੂੰ ਜ਼ਰੂਰ ਇਹ ਪਦ ਮਿਲਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਮੈਂ ਇਹ ਸਾਰੇ ਮਾਮਲੇ ਵਿੱਚ ਲੀਡਰਸ਼ਿਪ ਨਾਲ ਗੱਲ ਕਰਾਂਗਾ। 2014 ਦੇ ਵਿੱਚ ਵੀ ਡਾਕਟਰ ਸਾਹਿਬ ਜਦੋਂ ਪਹਿਲੀ ਵਾਰ ਭਾਜਪਾ ਪੈਰ ਧਰਦੀ ਹਰਿਆਣੇ ਦੇ ਵਿੱਚ, ਤਾਂ ਉਦੋਂ ਵੀ ਅਨਿਲ ਵਿਜ ਦਾ ਇੱਕ ਵੱਡਾ ਨਾਂ ਸੀ, ਉਹਨਾਂ ਤੇ ਗੁਣੀਆਂ ਪੈਂਦਾ ਪੈਂਦਾ ਉਦੋਂ ਫਿਰ ਜਾ ਪਿਆ ਖੱਟਰ ਉੱਤੇ। ਦੱਸਿਓ ਇਹ ਸਾਰਾ ਮਾਮਲਾ ਹਰਿਆਣੇ ਨਾਲ, ਵਾਪਸ ਆ ਕੇ ਦਿੱਲੀ ਤੋਂ ਥੋੜਾ ਜਿਹਾ।
ਭਿੰਡਰ ਸਾਹਿਬ ਦੇਖੋ, ਡੈਮੋਕ੍ਰੇਸੀ ਦੇ ਵਿੱਚ ਹਰੇਕ ਵਿਅਕਤੀ ਨੂੰ ਅਧਿਕਾਰ ਹੈਗਾ ਜਿਹੜਾ ਕਹਿੰਦਾ ਵੀ ਮੈਂ MLA ਵਾਸਤੇ ਲੜ ਰਿਹਾ ਤੇ ਮੈਂ ਮੁੱਖ ਮੰਤਰੀ ਵਾਸਤੇ, ਪਰੰਤੂ ਇੱਕ ਪਾਰਟੀ ਦਾ ਜਿਹੜਾ ਡਿਸਿਪਲਿਨ ਹੁੰਦਾ, ਪਾਰਟੀ ਦਾ ਅਨੁਸ਼ਾਸਨ ਹੁੰਦਾ, ਉਹ ਵੀ ਵੱਖਰੀ ਤਰ੍ਹਾਂ ਦਾ। ਇੱਕ ਪਾਰਟੀ ਦੀਆਂ ਰਵਾਇਤਾਂ ਹੁੰਦੀਆਂ ਨੇ। ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਵੇਂ ਕਿ ਹਰਿਆਣੇ ਦੇ ਵਿੱਚ ਪਿਛਲੀ ਵਾਰ 2014 ਦੇ ਵਿੱਚ ਜਦੋਂ ਮਨੋਹਰ ਲਾਲ ਖੱਟੜ ਜੀ ਉਦੋਂ ਆਸ਼ਾਵਾਨ ਸੀ, ਪਰੰਤੂ ਲਿਆ ਕੇ ਮਨੋਹਰ ਲਾਲ ਖੱਟਰ ਜੀ ਆ ਗਏ ਤੇ ਅਨਿਲ ਵਿਜ ਜੀ ਉਦੋਂ ਆਸ਼ਾਵਾਨ ਸੀ। ਤੇ ਇਸ ਤਰ੍ਹਾਂ ਤੇ ਆ ਹੁਣ ਦੁਬਾਰਾ ਸੈਣੀ ਸਾਹਿਬ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ ਤਾਂ ਅਨਿਲ ਵਿਜ ਜੀ ਕੈਬਨਿਟ ਦੇ ਵਿੱਚੋਂ ਬਾਹਰ ਹੋ ਗਏ।
ਨਾਇਬ ਸਿੰਘ ਸੈਣੀ।
ਇਸ ਕਰਕੇ ਕਈ ਚੀਜ਼ਾਂ ਨੇ, ਕਿਉਂਕਿ ਜਿਹੜੀਆਂ ਪਾਰਟੀ ਦੀਆਂ ਜਿਹੜੀਆਂ ਰਵਾਇਤਾਂ ਨੇ ਜਾਂ ਪਾਰਟੀ ਦਾ ਜਿਹੜਾ ਡਿਸਿਪਲਿਨ ਹੈ, ਪਾਰਟੀ ਦਾ ਜਿਹੜੀ ਇੱਕ ਕਾਰਜਸ਼ੈਲੀ ਹੈ, ਉਹ ਤੋਂ ਹਟ ਕੇ ਹੈ। ਅਨਿਲ ਵਿਜ ਜੀ ਦਾ ਜਿਹੜਾ ਬਿਆਨ ਹੈ, ਉਹਨਾਂ ਨੇ ਜਿਸ ਤਰ੍ਹਾਂ ਕਿਹਾ ਕਿ ਜੇ ਮੈਨੂੰ ਮੁੱਖ ਮੰਤਰੀ ਬਣਾਉਂਦੇ ਨੇ, ਇਹ ਨਹੀਂ ਕਿਹਾ ਮੈਨੂੰ ਜੇ ਮੁੱਖ ਮੰਤਰੀ ਬਣਾਉਂਦੇ ਨੇ ਤਾਂ ਮੈਂ ਹਰਿਆਣਾ ਦੀ ਕਾਇਆ ਕਲਪ ਕਰ ਦਿਆਂਗਾ, ਉਹਨਾਂ ਪਾਸ ਇਸ ਤਰ੍ਹਾਂ ਦਾ ਕੋਈ ਹੋਏਗਾ। ਤੇ ਇਹਦੇ ਨਾਲ ਹੀ ਉਹਨਾਂ ਨੇ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਕੈਂਡੀਡੇਟ ਦੇ ਤੌਰ ਤੇ ਆਪਣੇ ਆਪ ਨੂੰ ਪੇਸ਼ ਵੀ ਕਰ ਦਿੱਤਾ ਹੈਗਾ। ਇਹ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਭਾਰਤੀ ਜਨਤਾ ਪਾਰਟੀ ਇਹਨੂੰ ਕਿਸ ਤਰ੍ਹਾਂ ਲੈਂਦੀ ਹੈ, ਕੀ ਉਹ ਉਹਨਾਂ ਦੇ ਦਾਅਵੇ ਨੂੰ ਸਵੀਕਾਰ ਕਰਦੀ ਹੈ ਜਾਂ ਉਹਨਾਂ ਦੇ ਦਾਅਵੇ ਨੂੰ ਦਰਕਿਨਾਰ ਕਰਦੀ ਹੈ, ਜਾਂ ਪਾਰਟੀ ਦੀ ਜਿਹੜੀ ਹਾਈ ਕਮਾਂਡ ਹੈ ਉਹ ਕਿਸ ਤਰ੍ਹਾਂ ਮੁੱਖ ਮੰਤਰੀ ਦੀ ਚੋਣ ਕਰਦੀ ਹੈ ਤੇ ਉਹਦੇ ਲਈ ਉਹਨਾਂ ਦੇ ਆਪਣੀਆਂ ਜਿਹੜੀਆਂ ਗੋਟੀਆਂ ਨੇ ਉਹ ਕਿਸ ਤਰ੍ਹਾਂ ਫਿੱਟ ਕੀਤੀਆਂ ਜਾਂਦੀਆਂ ਨੇ, ਇਹ ਦੇਖਣ ਵਾਲੀ ਗੱਲ ਹੈ। ਉਹ ਠੀਕ ਹੈ, ਅਨਿਲ ਵਿਜ ਸਾਹਿਬ ਨੇ ਆਪਣੀ ਇੱਛਾ ਜ਼ਰੂਰ ਜ਼ਾਹਰ ਕਰ ਦਿੱਤੀ ਹੈ, ਆਪਣਾ ਕਲੇਮ ਜ਼ਾਹਰ ਕਰ ਦਿੱਤਾ, ਆਪਣੀ ਐਕਸਪੀਰੀਅੰਸ, ਆਪਣਾ ਤਜਰਬਾ, ਆਪਣੀ ਸੀਨੀਅਰਟੀ, ਉਹਨਾਂ ਨੇ ਸਾਰਾ ਕੁਝ ਸਾਹਮਣੇ ਰੱਖ ਕੇ ਆਪਣੇ ਆਪ ਨੂੰ ਪੇਸ਼ ਕਰ ਦਿੱਤਾ ਹੈ। ਪਰੰਤੂ ਹੁੰਦਾ ਕੀ ਹੈ? ਹੁੰਦਾ ਤਾਂ ਉਹ ਹੈ ਜੋ ਪਾਰਟੀ ਦੀ ਹਾਈ ਕਮਾਂਡ ਜਾਂ ਪਾਰਟੀ ਦੇ ਸੁਪਰੀਮੋ ਜਾਂ ਪਾਰਟੀ ਦੀ ਜਿਹੜੀ ਸੈਂਟਰ ਬਾਡੀ ਹੈ ਉਹ ਚਾਹੁੰਦੀ ਹੈ ਤੇ ਉਸ ਤਰ੍ਹਾਂ ਹੀ ਹੁੰਦਾ। ਹੋਣ ਵਾਲੀ ਗੱਲ ਤਾਂ ਹੁਣ ਉਸ ਵੇਲੇ ਤੱਕ ਕੀ ਹੈ, ਕਿਸ ਤਰ੍ਹਾਂ ਦਾ ਪਾਰਟੀ ਇਹਨਾਂ ਦੇ ਪ੍ਰਤੀ ਕੀ ਇਖਤਿਆਰ ਕਰਦੀ ਹੈ, ਕੀ ਰਣਨੀਤੀ ਇਖਤਿਆਰ ਕਰਦੀ ਹੈ, ਕੀ ਇਹਨਾਂ ਨੂੰ ਸਿਰਫ ਅੰਬਾਲਾ ਆਪਦੇ ਹਲਕੇ ਤੱਕ ਹੀ ਸੀਮਿਤ ਕਰਕੇ ਰੱਖ ਦਿੰਦੀ ਹੈ। ਕਈ ਵਾਰ ਅਜਿਹੀਆਂ ਪਰਿਸਥਿਤੀਆਂ ਵੀ ਬਣ ਜਾਂਦੀਆਂ ਨੇ ਕਿ ਉਹਨਾਂ ਦੇ ਅੰਦਰ ਹੀ ਉੱਥੇ ਆਪਣਾ ਉਹ ਉਲਝ ਕੇ ਰਹਿ ਜਾਂਦੇ ਨੇ, ਬਾਹਰਲਾ ਜੇ ਉਹਨਾਂ ਦਾ ਜਿਹੜਾ ਦੌਰਾ ਜਾਂ ਹੋਰ ਟੂਰ ਦਾ ਪ੍ਰੋਗਰਾਮ ਜਾਂ ਹੋਰ ਉਹਨਾਂ ਨੇ ਕੈਂਪੇਨ ਚਲਾਉਣੀ ਆ ਉੱਥੋਂ ਵੀ ਸੀਮਿਤ ਕਰਦੇ ਆ।
ਬਿਲਕੁਲ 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 ਡਾਕਟਰ ਸਾਹਿਬ, ਜਦੋਂ ਮਨੋਹਰ ਲਾਲ ਖੱਟਰ ਨੂੰ ਮਤਲਬ ਹਟਾਇਆ ਜਾਂਦਾ ਹੈ, ਉਹਨੂੰ ਲੋਕ ਸਭਾ ਵਾਲੇ ਪਾਸੇ ਇਸ ਪਾਰਟੀ ਨੇ ਲੈ ਕੇ ਜਾਣਾ ਸੀ, ਤਾਂ ਨਾਇਬ ਸਿੰਘ ਸੈਣੀ ਜਦੋਂ ਆਉਂਦੇ ਅਗਲੇ ਮੁੱਖ ਮੰਤਰੀ, ਤਾਂ ਮੰਤਰੀ ਮੰਡਲ ਤੋਂ ਬਾਹਰ ਕਰ ਦਿੱਤਾ ਗਿਆ ਸੀ ਅਨਿਲ ਵਿਜ ਨੂੰ। ਉਹਨਾਂ ਦੀਆਂ ਬਿਲਕੁਲ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੀਮਤ ਕਰ ਦਿੱਤਾ ਗਿਆ, ਉਹਨਾਂ ਨੂੰ ਅੰਬਾਲਾ ਖੇਤਰ ਤੱਕ ਹੀ ਸੀਮਤ ਕਰ ਦਿੱਤਾ ਗਿਆ। ਖੈਰ, ਇੱਕ ਇਹ ਵੱਡੀ ਗੱਲ ਹੈ ਕਿ ਉਹ ਇੱਕ ਬੜੇ ਦਬਕੇ ਵਾਲੇ ਪੰਜਾਬੀ ਆਗੂ ਨੇ, ਹਰਿਆਣੇ ਦੇ ਵਿੱਚ ਉਹਨਾਂ ਦਾ ਵੱਡਾ ਨਾਂ ਹੈ ਅਨਿਲ ਵਿਜ ਦਾ। ਹੁਣ ਕੀ ਇੱਥੇ ਇੱਕ ਵੱਡਾ ਸਵਾਲ ਹੈ, ਕਿਉਂਕਿ ਦਾਅਵਾ ਅਨਿਲ ਵਿਜ ਹੋਰੀ ਕਰ ਰਹੇ ਨੇ ਕਿ ਮੈਂ ਸੀਨੀਅਰ ਹਾਂ, ਪਰ ਅਗਲਾ ਸਵਾਲ ਹੈ ਕਿ ਜਦੋਂ ਹੁਣ ਮੁੱਖ ਮੰਤਰੀ ਨੇ ਉਹਨਾਂ ਦੇ, ਭਾਵੇਂ ਕਿ ਹੁਣ ਕੇਅਰ ਟੇਕਰ ਦੀ ਪੋਜੀਸ਼ਨ ਦੇ ਵਿੱਚ ਨੇ ਨਾਇਬ ਸਿੰਘ ਸੈਣੀ, ਸੀਨੀਅਰ ਤਾਂ ਉਹ ਇੱਕ ਤਰ੍ਹਾਂ ਤਕਨੀਕੀ ਲਿਹਾਜ਼ ਤੋਂ ਵੀ ਅਬਵ ਨੇ, ਉੱਪਰ ਨੇ, ਕਿਉਂਕਿ ਉਹ ਮੁੱਖ ਮੰਤਰੀ ਪਦ ਰਹਿ ਵੀ ਚੁੱਕੇ ਨੇ, ਹੁਣ ਵੀ ਨੇ। ਕੀ ਫਿਰ ਇਹ ਸੀਨੀਅਰ ਹੋਣ ਦਾ ਦਾਅਵਾ ਕੀ ਉਹਨਾਂ ਦਾ ਫਿੱਕਾ ਤਾਂ ਨਹੀਂ ਪੈਂਦਾ ਵਿਖਾਈ ਦੇ ਰਿਹਾ?
ਭਿੰਡਰ ਸਾਹਿਬ ਦੇਖੋ, ਇਹ ਹੈ ਕਈ ਵਾਰ ਕਈ ਲੀਡਰ ਇੰਨੇ ਕੁ ਹੁੰਦੇ ਨੇ ਵੀ ਉਹਨਾਂ ਦਾ ਆਪਣਾ ਮਾਸ ਬੇਸ ਹੁੰਦਾ, ਆਪਣੀ ਸ਼ਕਤੀ ਹੁੰਦੀ ਹੈ, ਉਹ ਸ਼ਕਤੀ ਦਾ ਦਿਖਾਵਾ ਵੀ ਕਰ ਦਿੰਦੇ ਨੇ ਤੇ ਪਰ ਕਈ ਵਾਰ ਉਹ ਮੌਕੇ ਦੇ ਮੁਤਾਬਕ ਹੁੰਦੀ ਹੈ, ਸਮੇਂ ਦੀਆਂ ਪ੍ਰਸਥਿਤੀਆਂ ਹੁੰਦੀਆਂ ਨੇ। ਜਿਵੇਂ ਤੁਹਾਨੂੰ ਪਤਾ ਹੋਊਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਪਾਰਟੀ ਦੇ ਪ੍ਰਧਾਨ ਨਹੀਂ ਸਨ ਤੇ ਪਾਰਟੀ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਸਨ, ਤੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਆਪਣੀ ਹਾਈ ਕਮਾਂਡ ਨੂੰ ਇੱਕ ਧਮਕੀ ਦੇ ਦਿੱਤੀ ਸੀ ਵੀ ਜੇਕਰ ਮੈਨੂੰ ਮੁੱਖ ਮੰਤਰੀ ਦਾ ਕੈਂਡੀਡੇਟ ਨਹੀਂ ਅਨਾਉਂਸ ਕਰਦੇ ਤਾਂ ਮੈਂ ਆਪਦਾ ਬਾਹਰ ਹੋ ਜਾਵਾਂਗਾ, ਤੇ ਉਦੋਂ ਹਾਈ ਕਮਾਂਡ ਉਹਨਾਂ ਦੇ ਅੱਗੇ ਝੁਕ ਗਈ ਸੀ ਉਸ ਵੇਲੇ। ਤੇ ਪਰੰਤੂ ਉਹੀ ਕੈਪਟਨ ਅਮਰਿੰਦਰ ਸਿੰਘ ਸੀ ਜਦੋਂ 2021 ਦੇ ਵਿੱਚ ਬਿਲਕੁਲ ਹੀ ਤਾਸ਼ ਦੇ ਪੱਤਿਆਂ ਦੀ ਤਰ੍ਹਾਂ ਖਿੰਡਾ ਕੇ ਰੱਖ ਦਿੱਤੀ। ਇਹ ਪ੍ਰਸਥਿਤੀਆਂ ਹੁੰਦੀਆਂ ਨੇ। ਹੁਣ ਕੀ ਇਹ ਸ਼੍ਰੀ ਅਨਿਲ ਵਿਜ ਇੰਨੇ ਪਾਵਰਫੁਲ ਹੈ ਜਿਹੜੇ ਕਿ ਪਾਰਟੀ ਨੂੰ ਆਪਣੀ ਨੂੰ ਇੰਨਾ ਡਰਾ ਕੇ ਜਾਂ ਆਪਣਾ ਪੂਰਾ ਦਬਕਾ ਦੇ ਕੇ ਆਪਣੀ ਮੁੱਖ ਮੰਤਰੀ ਪਦ ਦੀ ਪ੍ਰਾਪਤ ਕਰ ਲੈਣਗੇ, ਜਾਂ ਕੀ ਹਰਿਆਣੇ ਦੇ ਲੋਕਾਂ ਦੇ ਵਿੱਚ ਉਹਨਾਂ ਦਾ ਇੰਨੀ ਪਾਪੂਲੈਰਿਟੀ ਹੈ ਕਿ ਲੋਕ ਉਹਨਾਂ ਦੇ ਨਾਲ ਆਉਣਗੇ ਤੇ ਉਹ ਲੋਕ ਸ਼ਕਤੀ ਬਣਾ ਕੇ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਤੌਰ ਤੇ ਪ੍ਰੈਜ਼ੈਂਟ ਕਰ ਸਕਣਗੇ? ਇਹ ਪ੍ਰਸਥਿਤੀਆਂ ਦੇ ਉੱਪਰ ਨਿਰਭਰ ਕਰਦਾ ਹੈ ਤੇ ਦੂਸਰਾ ਉਸ ਲੀਡਰ ਦੀ ਪਾਪੂਲੈਰਿਟੀ ਤੇ ਉਸ ਦੀ ਸ਼ਕਤੀ ਦੇ ਉੱਪਰ ਕਿੰਨਾ ਕੁ ਹੈਗਾ ਤੇ ਉਹਨਾਂ ਦਾ ਕਿੰਨਾ ਕੁ ਜਨ ਆਧਾਰ ਹੈ, ਇਹ ਵੀ ਨਿਰਭਰ ਕਰਦਾ ਹੈਗਾ ਇਸ ਪ੍ਰਸੰਗ ਦੇ ਵਿੱਚ। ਜੀ।
ਬਿਲਕੁਲ ਡਾਕਟਰ ਸਾਹਿਬ, ਅਨਿਲ ਵਿਜ ਦਾ ਇੱਕ ਵੱਖਰੀ ਤਰ੍ਹਾਂ ਦਾ ਜ਼ਿਕਰ ਕਿਸਾਨੀ ਪੱਖ ਤੋਂ ਵੀ ਸਾਹਮਣੇ ਆ ਰਿਹਾ। ਜਦੋਂ ਮਨੋਹਰ ਲਾਲ ਖੱਟਰ ਸਰਕਾਰ ਨੇ ਹਰਿਆਣਾ ਚੋਂ ਲੰਘਣ ਦਿੱਲੀ ਜਾਣ ਵਾਲਾ ਜਿਹੜਾ ਅੰਦੋਲਨ ਸੀ, ਜਿਹੜਾ ਹੁਣ ਸ਼ੰਭੂ ਤੇ ਖਨੌਰੀ ਬਾਰਡਰ ਉੱਤੇ ਰੁਕਿਆ ਹੋਇਆ, ਕਹਿਣ ਦਾ ਭਾਵ ਕਿ ਐਸਕੇਐਮ ਗੈਰ ਸਿਆਸੀ ਦੇ ਜਿਹੜੇ ਕਾਰਕੁਨ ਅੱਗੇ ਵਧਣ ਲੱਗੇ ਤਾਂ ਅੱਗੇ ਕੰਧਾਂ ਕੱਢ ਦਿੱਤੀਆਂ ਗਈਆਂ ਬੜੀਆਂ ਵੱਡੀਆਂ, ਜਿਹੜੀਆਂ ਹੁਣ ਵੀ ਖੈਰ ਬਰਕਰਾਰ ਨੇ। ਮਾਮਲਾ ਇਸ ਵੇਲੇ ਸੁਪਰੀਮ ਕੋਰਟ ਦੇ ਵਿੱਚ ਹੈ, ਉਹਨਾਂ ਕੰਧਾਂ ਨੂੰ ਲੈ ਕੇ ਜਿਹੜਾ ਦਿੱਲੀ ਨੂੰ ਜਾਂਦਾ ਰਾਹ ਹੈ। ਖੈਰ, ਉਸ ਵੇਲੇ ਜਦੋਂ 13 ਫਰਵਰੀ ਨੂੰ ਕਿਸਾਨਾਂ ਦਾ ਦਿਨ ਆਇਆ ਤਾਂ ਜਿਹੜੀ ਕਾਲ ਸੀਗਾ, ਸੱਦਾ ਸੀ, ਕਿਸਾਨਾਂ ਨੂੰ ਵਧਣ ਤੋਂ ਰੋਕਣ ਲਈ ਅੱਗੇ ਵੱਡੇ ਪੱਧਰ ਉੱਤੇ ਜਿਹੜੀ ਗੋਲਾ ਬਰੂਦ ਹੋਈ। ਪਹਿਲੀ ਵਾਰ ਜਿਹੜਾ ਡਰੋਨ ਸਿਸਟਮ ਉਹ ਅੰਦੋਲਨਕਾਰੀ ਕਿਸਾਨਾਂ ਉੱਤੇ ਯੂਜ਼ ਹੋਇਆ ਪ੍ਰਾਈਵੇਟ ਪੱਧਰ ਉੱਤੇ। ਹਾਲਾਂਕਿ ਸੁਰੱਖਿਆ ਪੱਖ ਤਾਂ ਹੋਰ ਬਥੇਰੇ ਨੇ, ਪਰ ਆਮ ਨਾਗਰਿਕਾਂ ਉੱਤੇ ਡਰੋਨ ਜ਼ਰੀਏ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਤਾਂ ਉਸ ਵੇਲੇ ਹਰਿਆਣੇ ਦੇ ਗ੍ਰਹਿ ਮੰਤਰੀ ਵਜੋਂ ਜਿਹੜੀਆਂ ਸੇਵਾਵਾਂ ਦੇ ਰਹੇ ਸਨ ਉਹ ਅਨਿਲ ਵਿਜ ਸਨ। ਖੈਰ, ਬੜਾ ਵੱਡਾ ਉਸ ਵੇਲੇ ਕਿਸਾਨੀ ਉੱਤੇ ਤਸ਼ੱਦਦ ਵੀ ਹੋਇਆ। ਖਨੌਰੀ ਬਾਰਡਰ ਉੱਤੇ ਇੱਕ ਨੌਜਵਾਨ ਵੀ ਸ਼ਹੀਦ ਵੀ ਹੋਇਆ, ਕਈਆਂ ਦੀਆਂ ਅੱਖਾਂ ਗਈਆਂ, ਬਹੁਤ ਸਾਰੇ ਜਿਹੜੀ ਸਰੀਰਕ ਪੱਧਰ ਤੇ ਜਿਹੜੇ ਨੁਕਸਾਨ ਹੋਏ ਕਿਸਾਨਾਂ ਦੇ। ਅਨਿਲ ਵਿਜ ਉਸ ਸਮੇਂ ਆਪਣੀ ਸਰਕਾਰ ਦੇ ਨਾਲ, ਮਨੋਹਰ ਲਾਲ ਖੱਟਰ ਦੇ ਨਾਲ ਬਿਲਕੁਲ ਖੜੇ ਰਹੇ। ਗ੍ਰਹਿ ਵਿਭਾਗ ਦੇ ਵਿੱਚ ਉਹ ਹਰ ਆਦੇਸ਼ ਦਿੰਦੇ ਰਹੇ, ਪਰ ਬਾਅਦ ਦੇ ਵਿੱਚ ਉਹ ਇਸ ਗੱਲੋਂ ਇੱਕ ਵਾਰ ਮੁੱਕਰ ਵੀ ਗਏ ਕਿ ਇਹ ਫੈਸਲਾ ਮੇਰਾ ਨਹੀਂ ਸੀ, ਸ਼ਾਇਦ ਇਹ ਗ੍ਰਹਿ ਮੁੱਖ ਮੰਤਰੀ ਖੱਟਰ ਵੱਲੋਂ ਹੀ ਕੀਤਾ ਜਾ ਰਿਹਾ ਸੀ। ਖੈਰ, ਇਸ ਵਿਧਾਨ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਨੇ ਇੱਕ ਵੱਖਰਾ ਉੱਥੇ ਪੈਂਤੜਾ ਖੇਡਿਆ ਹੋਇਆ ਹੈ। ਮਨੋਹਰ ਲਾਲ ਖੱਟਰ ਨੂੰ ਮੁੱਖ ਮੰਤਰੀ ਪਦ ਤੋਂ ਹਟਾ ਕੇ ਉਹਨਾਂ ਲੋਕ ਸਭਾ ਵਾਲੇ ਪਾਸੇ ਉਹਨਾਂ ਨੂੰ ਸੈਟਿੰਗ ਕਰ ਦਿੱਤੀ ਗਈ ਤੇ ਮੰਤਰੀ ਮੰਡਲ ਦੇ ਵਿੱਚੋਂ ਜਿਹੜਾ ਗ੍ਰਹਿ ਵਿਭਾਗ ਵੀ ਖੋਹ ਲਿਆ, ਮੰਤਰੀ ਮੰਡਲ ਤੋਂ ਵੀ ਹਟਾ ਦਿੱਤਾ ਗਿਆ ਅਨਿਲ ਵਿਜ ਨੂੰ। ਪਰ ਅਨਿਲ ਵਿਜ ਉੱਤੇ ਉਹ ਦੋਸ਼ ਅੱਜ ਵੀ ਸਟੈਂਡ ਕਰਦਾ ਹੈ। ਕਿਸਾਨਾਂ ਦਾ ਗੁੱਸਾ ਅੱਜ ਵੀ ਅਨਿਲ ਵਿਜ ਦੇ ਇੱਕ ਚੋਣ ਪ੍ਰਚਾਰ ਦੇ ਖਿਲਾਫ ਅੰਬਾਲੇ ਦੇ ਵਿੱਚ ਵੇਖਣ ਨੂੰ ਮਿਲਿਆ। ਕਿਸਾਨਾਂ ਨੇ ਬੜਾ ਵੱਡਾ ਰੋਸ ਪ੍ਰਦਰਸ਼ਨ ਕੀਤਾ। ਪੁਲਿਸ ਨੇ ਬੜੀ ਮੁਸ਼ਕਲ ਦੇ ਨਾਲ ਜਿਹੜੇ ਉਹ ਅੰਦੋਲਨਕਾਰੀ ਕਿਸਾਨ ਸਨ ਉਹਨਾਂ ਨੂੰ ਮਤਲਬ ਪਿੱਛੇ ਹਟਾਇਆ, ਕਿਉਂਕਿ ਇੱਕ ਵੱਡਾ ਜ਼ਿਕਰ ਹੈ ਜਦੋਂ ਇੱਕ ਸ਼ਖਸੀਅਤ ਗ੍ਰਹਿ ਵਿਭਾਗ ਉਹਨਾਂ ਦੇ ਕੋਲ ਹੋਵੇ ਤੇ ਫਿਰ ਲਾਅ ਐਂਡ ਆਰਡਰ ਦਾ ਜਿਹੜਾ ਸਮੱਸਿਆ, ਜਿਉਂ ਜਦੋਂ ਕਿਸਾਨ ਅੱਗੇ ਵਧਣ ਲੱਗੇ ਤਾਂ ਉਹਨਾਂ ਨੂੰ ਰੋਕਣ ਲਈ ਹਰਿਆਣਾ ਸਰਕਾਰ ਨੇ ਇੱਕ ਕਈ ਤਰ੍ਹਾਂ ਦੇ ਜਿਹੜੇ ਵੱਡੇ ਜਿਹੜੇ ਫੈਸਲੇ ਲਏ। ਉਸ ਵੇਲੇ ਕੰਧਾਂ ਕੱਢ ਦਿੱਤੀਆਂ ਗਈਆਂ, ਡਰੋਨ ਰਾਹੀਂ ਜਿਹੜੇ ਅੱਥਰੂ ਛੱਡੇ ਗਏ। ਡਾਕਟਰ ਸਾਹਿਬ, ਇਹ ਸਾਰੇ ਮਾਮਲੇ ਦੇ ਵਿੱਚ ਆਪਾਂ ਕੀ ਅਨਿਲ ਵਿਜ ਨੂੰ ਸਾਫ਼ ਕਰ ਸਕਦੇ ਹਾਂ ਕਿਸਾਨੀ ਪੱਖ ਤੋਂ ਜੇਕਰ ਆਪਾਂ ਖੜ੍ਹ ਕੇ ਦੇਖੀਏ?
ਭਿੰਡਰ ਸਾਹਿਬ, ਅਸਲ ਦੇ ਵਿੱਚ ਜਿਹੜਾ ਹਰਿਆਣਾ ਦਾ ਜਿਹੜਾ ਚੋਣ ਪਿੜ ਹੈ ਉਹਦੇ ਵਿੱਚ ਕਈ ਫੈਕਟਰ ਕੰਮ ਕਰ ਰਹੇ ਨੇ। ਉਹਦੇ ਵਿੱਚ ਜਾਤ ਪਾਤ ਦਾ ਫੈਕਟਰ ਕਰ ਰਿਹਾ, ਕਿਸਾਨ ਤੇ ਐਂਟੀ ਕਿਸਾਨ ਜਿਹੜੀ ਲੌਬੀ ਹੈ ਇਹ ਕੰਮ ਕਰ ਰਹੀਆਂ ਨੇਗੀਆਂ, ਪੇਂਡੂ ਤੇ ਸ਼ਹਿਰੀ, ਇਸ ਤਰ੍ਹਾਂ ਦੇ ਜਾਤ ਪਾਤ ਦੇ ਆਧਾਰ ਦੇ ਉੱਪਰ ਉੱਥੇ ਬਹੁਤ ਬਹੁਤ ਫੈਕਟਰ ਦੇ ਉੱਪਰ ਉਹ ਕੰਮ ਹੋ ਰਿਹਾ ਤੇ ਜਿਨ੍ਹਾਂ ਦੇ ਤਹਿਤ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ। ਹੁਣ ਅਨਿਲ ਵਿਜ ਨੇ ਜਿਸ ਤਰ੍ਹਾਂ ਕਿ ਕਿਸਾਨੀ ਦੇ ਖਿਲਾਫ ਪੈਂਤੜਾ ਲਿਆ ਤੇ ਇਸ ਦੇ ਨਾਲ ਜਿਹੜੀ ਦੂਸਰੀ ਕਮਿਊਨਿਟੀ ਆ ਉਹਦੇ ਨਾਲ ਇਹਦਾ ਮਤਲਬ ਆ ਉਹਦੇ ਪਿੱਛੇ ਹੈਗੀ ਆ ਕੋਈ ਸ਼ਕਤੀ ਜਿਸ ਦੇ ਸੰਬੰਧ ਦੇ ਵਿੱਚ ਉਹ ਇੰਨੀ ਲਲਕਾਰ ਕੇ ਕਹਿ ਰਹੇ ਨੇ ਵੀ ਮੈਂ ਹਰਿਆਣਾ ਦੀ ਕਾਇਆ ਕਲਪ ਕਰ ਦਿਆਂਗਾ। ਤੇ ਨਾਲ ਹੀ ਇਹ ਵੀ ਹੋ ਸਕਦਾ ਉਹਨਾਂ ਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੈਂਟਰ ਬਾਡੀ ਦੀ ਕੋਈ ਨਾ ਕੋਈ ਜਿਹੜੀ ਸ਼ਾਖ ਹੈ ਜਿਹੜੀ ਉਹਨਾਂ ਨੂੰ ਪਿੱਠ ਥਪਥਪਾ ਰਹੀ ਹੈ, ਉਹ ਵੀ ਉਹਨਾਂ ਦੇ ਪਿੱਛੇ ਹੋਏਗੀ। ਇਸ ਤੋਂ ਬਿਨਾਂ ਤਾਂ ਕਦੇ ਵੀ ਕੋਈ ਵਿਅਕਤੀ ਇਸ ਤਰ੍ਹਾਂ ਦਾ ਵੱਡਾ ਐਲਾਨ ਨਹੀਂ ਕਰਦਾ ਹੁੰਦਾ। ਤੇ ਜੇਕਰ ਉਹਨਾਂ ਨੂੰ ਲੱਗਦਾ ਤਾਂ ਇਸ ਪੱਖ ਦੇ ਉੱਪਰ ਇਹ ਵੀ ਹੈ ਕਿ ਇੱਕ ਸਟ੍ਰੈਟਜੀ ਹੋਵੇ ਭਾਰਤੀ ਜਨਤਾ ਪਾਰਟੀ ਦੀ ਵੀ ਆਪਾਂ ਚੋਣ ਦੇ ਵਿੱਚ, ਕਿਉਂਕਿ ਹੁਣ ਮੈਦਾਨ ਦੇ ਵਿੱਚ ਵੱਖੋ ਵੱਖਰੀਆਂ ਬਹੁਕੋਣੀ ਮੁਕਾਬਲਾ ਹੋ ਰਿਹਾ, ਵੋਟਾਂ ਦੀ ਇਸ ਤਰ੍ਹਾਂ ਵੰਡ ਹੋ ਰਹੀ ਹੈ, ਚੌਟਾਲਾ ਪਰਿਵਾਰ ਲੜ ਰਿਹਾ ਹੈ, ਇਨੈਲੋ ਲੜ ਰਿਹਾ ਹੈ ਤੇ ਕਾਂਗਰਸ ਪਾਰਟੀ ਦੀ ਹੈ ਆਪਣੀ ਪੈਂਤੜਾ ਤੇ ਭਾਰਤੀ ਜਨਤਾ ਪਾਰਟੀ, ਇਸ ਤਰ੍ਹਾਂ ਦੇ ਵੋਟਾਂ ਦੀ ਜਿਹੜੀ ਹੈਗੀ ਆ ਆਪਣੇ ਆਪਣਾ ਸਮੀਕਰਨ ਬਣਾ ਰਹੇ ਨੇ। ਤੇ ਉਹਦੇ ਪਿੱਛੋਂ ਇਹ ਵੀ ਹੋ ਸਕਦਾ ਹੈ ਕਿ ਰਣਨੀਤੀ ਦੇ ਤਹਿਤ ਹੀ ਅਨਿਲ ਵਿਜ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਹੋਣ ਤਾਂ ਜੋ ਉਹ ਵੋਟਾਂ ਨੂੰ ਪੋਲਰਾਈਜ਼ ਕਰਕੇ ਆਪਣੇ ਸਮਰਥਨ ਦੇ ਵਿੱਚ ਲਿਆ ਸਕਣ ਤੇ ਪੰਜਾਬ ਆਪਣੇ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੀ ਇਸ ਪੱਖ ਦੇ ਵਿੱਚ, ਕਿਉਂਕਿ ਦੂਸਰੇ ਪਾਸੇ ਤਾਂ ਨਾਇਬ ਸਿੰਘ ਸੈਣੀ ਜਿਹੜਾ ਹੈ ਉਹ ਸਾਰਿਆਂ ਦੇ ਪ੍ਰਤੀ ਸੌਫਟ ਕਾਰਨਰ, ਕਿਸਾਨਾਂ ਪ੍ਰਤੀ ਸੌਫਟ ਕਾਰਨਰ ਸੀ ਤੇ ਲਿਆਂਦਾ ਵੀ ਇਸੇ ਕਰਕੇ ਸੀਗਾ ਕਿਸਾਨੀ ਅੰਦੋਲਨ ਦੇ ਦੌਰਾਨ ਖੱਟਰ ਦਾ ਵਿਰੋਧ ਹੋਣ ਕਰਕੇ, ਇਸ ਕਰਕੇ ਨਾਇਬ ਸਿੰਘ ਸੈਣੀ ਨੂੰ ਲਿਆਂਦਾ ਗਿਆ ਸੀ। ਤੇ ਹੁਣ ਇਹਦੇ ਮਤਲਬ ਹੈ ਜਿਹੜਾ ਅਨਿਲ ਵਿਜ ਦਾ ਬਿਆਨ ਆ ਰਿਹਾ ਤਾਜ਼ਾ, ਇਹਦਾ ਮਤਲਬ ਹੈ ਉਹਨਾਂ ਦੇ ਪਿੱਛੇ ਵੀ ਕੋਈ ਨਾ ਕੋਈ ਸ਼ਕਤੀ ਹੈ ਤੇ ਭਾਰਤੀ ਜਨਤਾ ਪਾਰਟੀ ਦੋਨੇ ਪਾਸਿਆਂ ਤੋਂ ਚਲਾਉਣਾ ਚਾਹ ਰਹੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਰਣਨੀਤੀ ਹੈ ਵੀ ਹੋ ਸਕਦੀ ਹੈ। ਜੀ।
ਹੂੰ ਪਰ ਡਾਕਟਰ ਸਾਹਿਬ, ਇਹ ਇੱਕ ਵੱਡੀ ਗੱਲ ਹੈ ਕਿ ਹਰਿਆਣੇ ਦੇ ਮੁੱਖ ਮੰਤਰੀ ਵੱਲੋਂ ਜਿਸ ਸ਼ਖਸ ਨੇ ਦਾਅਵਾ ਪੇਸ਼ ਕੀਤਾ ਹੋਵੇ ਤੇ ਨਾਲ ਉਹ ਸਭ ਤੋਂ ਵੱਧ ਚੁਣਾਵੀ ਪਿੜ ਦੇ ਵਿੱਚ ਸੱਤਵੀਂ ਵਾਰ ਉਤਰੇ ਹੋਣ ਅਨਿਲ ਵਿਜ, ਉਹਨਾਂ ਦੇ ਖਿਲਾਫ ਕਿਸਾਨਾਂ ਵੱਲੋਂ ਅੱਜ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੋਵੇ। ਖੈਰ, ਅੱਗੇ ਵੇਖਣਾ ਹੋਵੇਗਾ ਕਿ ਕਿਸਾਨ ਅੰਦੋਲਨ ਅਗਲੇ ਸਮੇਂ ਉੱਥੇ ਕਿਸ ਤਰ੍ਹਾਂ ਦਾ ਜਿਹੜਾ ਅਗਲਾ ਰੁਖ ਅਖਤਿਆਰ ਕਰਦਾ ਹੈ ਤੇ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਜਿਹੜਾ ਅਗਲੇ ਸਮੇਂ ਪਲੜਾ ਕਿਸ ਤਰ੍ਹਾਂ ਦਾ ਭਾਰੀ ਹੁੰਦਾ ਹੈ। ਹਾਲੇ ਜਿਹੜਾ ਮੈਦਾਨ ਉੱਥੇ ਭਖਣਾ ਸ਼ੁਰੂ ਹੋਇਆ। ਗੱਲ ਕਰਦੇ ਹਾਂ ਪੰਜਾਬ ਦੇ ਵਿੱਚ, ਪੰਜਾਬ ਦੀ ਵੀ ਇੱਕ ਚੋਣ ਦੀ ਬੜੇ ਵੱਡੇ ਲੰਮੇ ਸਮੇਂ ਤੋਂ ਚਰਚਾ ਜਿਹੜੀ ਉਹ ਭਖ ਰਹੀ ਹੈ, ਪੰਚਾਇਤੀ ਚੋਣ ਦੀ, ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਦੀ। ਡਾਕਟਰ ਸਾਹਿਬ, ਦੱਸਿਓ ਕਿ ਹੁਣ ਇਹ ਪਿੜ ਕਿੱਥੇ ਕੁ ਖੜਾ ਹੈ, ਆਪਾਂ ਦੇਖ ਸਕਦੇ ਹਾਂ ਸਰਕਾਰੀ ਲਿਹਾਜ਼ ਉੱਤੇ ਕਿਸ ਤਰ੍ਹਾਂ ਦੀ ਕੋਈ ਕਨਸੋ ਸਾਹਮਣੇ ਆ ਰਹੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਪੰਜਾਬ ਦੀਆਂ ਗ੍ਰਾਮ ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ?
ਭਿੰਡਰ ਸਾਹਿਬ, ਪੰਜਾਬ ਦੀਆਂ ਗ੍ਰਾਮ ਪੰਚਾਇਤਾਂ ਬਾਰੇ ਜਿੱਥੋਂ ਤੱਕ ਪ੍ਰਸ਼ਾਸਨਿਕ ਪੱਧਰ ਦੇ ਉੱਪਰ ਹੈ, ਉਹ ਕਾਰਵਾਈ ਬੜੀ ਤੇਜ਼ੀ ਨਾਲ ਚੱਲ ਰਹੀ ਹੈ। ਜਿਹੜਾ ਪੰਜਾਬ ਦਾ ਰਾਜ ਚੋਣ ਕਮਿਸ਼ਨ ਹੈ, ਉਹ ਪੂਰੀ ਮੁਸਤੈਦੀ ਦੇ ਨਾਲ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਤੇ ਉਹਨਾਂ ਨੇ ਚੋਣ ਨਿਸ਼ਾਨਾਂ ਦੀ ਇੱਕ ਸੂਚੀ ਵੀ ਤਿਆਰ ਕਰ ਲਈ ਹੈ, ਕਿਉਂਕਿ ਜਿਹੜੇ ਪਿਛਲੇ ਦਿਨ
ਚੋਣ ਨਿਸ਼ਾਨਾਂ ਦੀ ਸੂਚੀ ਮਤਲਬ ਜਿਹੜੇ ਪੰਚਾਂ ਸਰਪੰਚਾਂ ਨੂੰ ਦਿੱਤੇ ਜਾਣੇ ਆ।
ਪੰਚ, ਹਾਂਜੀ, ਉਹਨਾਂ ਦੀ ਵੀ ਉਹ ਵੀ ਉਹਨਾਂ ਨੇ ਤਿਆਰ ਕਰਕੇ ਆਪਣਾ ਦੱਸ ਦਿੱਤਾ। ਤੇ ਕਿਉਂਕਿ ਜਿਹੜਾ ਪਿਛਲੇ ਦਿਨੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪੰਚਾਇਤੀ ਰਾਜ 1994 ਐਕਟ ਦੇ ਵਿੱਚ ਸੋਧ ਕੀਤੀ ਗਈ ਹੈ, ਉਹ ਗਵਰਨਰ ਸਾਹਿਬ ਕੋਲੇ ਹਲੇ ਪਈ ਹੈ, ਉਹ ਪ੍ਰਵਾਨਗੀ ਹੋਣ ਵਾਲੀ ਹੈ, ਜਿਸ ਦੇ ਤਹਿਤ ਜਿਹੜੇ ਪੰਚ ਸਰਪੰਚ ਨੇ ਉਹ ਪੋਲੀਟੀਕਲ ਪਾਰਟੀਆਂ ਦੇ ਚੋਣ ਨਿਸ਼ਾਨਾਂ ਤੇ ਨਹੀਂ ਲੜ ਸਕਣਗੇ ਅਤੇ ਨਾਲ ਹੀ ਜਿਹੜਾ ਰਿਜ਼ਰਵੇਸ਼ਨ ਦਾ ਰੋਸਟਰ ਹੈ ਉਹਦੇ ਵਿੱਚ ਵੀ ਤਬਦੀਲੀ ਕੀਤੀ ਗਈ ਹੈ। ਪਹਿਲਾਂ ਜਿਹੜੀ ਕਿ ਜ਼ਿਲ੍ਹਾ ਪੱਧਰ ਦੇ ਉੱਪਰ ਰਿਜ਼ਰਵੇਸ਼ਨ ਦਾ ਰੋਸਟਰ ਬਣਾਇਆ ਜਾਂਦਾ ਸੀ, ਹੁਣ ਬਲਾਕ ਪੱਧਰ ਦੇ ਉੱਪਰ ਇਹ ਇੱਕ ਰੋਸਟਰ ਤਿਆਰ ਕੀਤਾ ਜਾਵੇਗਾ, ਕਿਉਂਕਿ ਬਲਾਕ ਪੱਧਰ ਤੇ ਕਿਉਂਕਿ ਪਹਿਲਾਂ ਇਹ ਸੀ ਕਿ ਜ਼ਿਲ੍ਹੇ ਪੱਧਰ ਤੇ ਹੁੰਦਾ ਸੀ, ਕਈ ਬਲਾਕ ਹੀ ਇਸ ਤਰ੍ਹਾਂ ਅਨਰਿਜ਼ਰਵ ਹੁੰਦੇ ਸੀਗੇ ਤੇ ਕਈ ਬਲਾਕ ਰਿਜ਼ਰਵ ਕਰ ਦਿੱਤੇ ਜਾਂਦੇ ਸੀ, ਇਸ ਤਰ੍ਹਾਂ ਦਾ ਸੀ। ਹੁਣ ਬਲਾਕ ਪੱਧਰ ਦੇ ਉੱਪਰ ਹੋਏਗਾ ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਪੋਲੀਟੀਕਲ ਪਾਰਟੀ ਦੀ, ਖਾਸ ਤੌਰ ਤੇ ਰੂਲਿੰਗ ਪਾਰਟੀ ਦੇ MLA ਦੀ ਪੂਰੀ ਦਖਲਅੰਦਾਜ਼ੀ ਵੀ ਹੋਵੇਗੀ ਤੇ ਇਹ ਤਾਂ ਦੇਖਣ ਵਾਲੀ ਗੱਲ ਹੈਗੀ ਹੀ ਹੈਗੀ ਹੈ। ਤੇ ਪਰੰਤੂ ਸਰਕਾਰੀ ਪੱਧਰ ਦੇ ਉੱਪਰ ਇਹ ਸਾਰਾ ਕਾਰਜ ਪੂਰੀ ਤੇਜ਼ੀ ਦੇ ਨਾਲ ਚੱਲ ਰਿਹਾ ਹੈਗਾ, ਜਿਹਦੇ ਸੰਭਾਵਨਾਵਾਂ ਲੱਗਦੀਆਂ ਨੇ ਵੀ ਨਵੰਬਰ ਮਹੀਨੇ ਤੱਕ ਇਹ ਚੋਣਾਂ ਹੋ ਜਾਣਗੀਆਂ। ਤੇ ਪਰੰਤੂ ਹਾਲ ਦੀ ਘੜੀ ਕਈ ਮਾਮਲੇ ਹੋਰ ਵੀ ਨੇ ਜਿਹੜੇ ਉੱਠ ਰਹੇ ਨੇਗੇ, ਜਿਸ ਤਰ੍ਹਾਂ ਕਿ ਬੜਾ ਕੁਝ ਹੈਗਾ ਹਰਿਆਣਾ ਤੇ ਜੰਮੂ ਕਸ਼ਮੀਰ ਦੀ ਚੋਣ, ਇਹਨਾਂ ਦੇ ਨਤੀਜੇ ਵੀ ਤੈਅ ਕਰਨਗੇ ਕੁਝ ਗੱਲਾਂ, ਤੇ ਦਿੱਲੀ ਦਾ ਜਿਹੜਾ ਕ੍ਰਾਈਸਿਸ ਹੈ ਉਹ ਵੀ ਤੈਅ ਕਰੂਗਾ। ਬਹੁਤ ਕੁਝ ਜਿਹੜਾ ਉਹ ਵਾਪਰ ਰਿਹਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਵੀ ਇਹਦੇ ਉੱਪਰ ਅਸਰ ਪਾਉਣਗੇ ਪੰਚਾਇਤੀ ਚੋਣਾਂ ਦੇ ਸੰਬੰਧ ਵਿੱਚ। ਬੇਸ਼ੱਕ ਮਾਮਲਾ ਹਾਈ ਕੋਰਟ ਦੇ ਵਿਚਾਰ ਅਧੀਨ ਹੈ, ਹਾਈ ਕੋਰਟ ਵੱਲੋਂ ਆਦੇਸ਼ ਵੀ ਕੀਤੇ ਗਏ ਨੇ ਕਿ ਸਰਕਾਰ ਨੇ ਇਹ ਜ਼ਿੰਮੇਵਾਰੀ ਵੀ ਬਣਦੀ ਹੈ, ਇਸ ਲਈ ਸੰਭਾਵਨਾਵਾਂ ਇਹੋ ਲੱਗ ਰਹੀਆਂ ਨੇ ਵੀ ਨਵੰਬਰ ਦੇ ਮਹੀਨੇ ਦੇ ਵਿੱਚ ਚੋਣਾਂ ਹੋ ਜਾਣਗੀਆਂ। ਪਰੰਤੂ ਜਿਵੇਂ ਪਤਾ ਲੱਗ ਰਿਹਾ ਵੀ ਇਹ ਚੋਣਾਂ ਦੋ ਜਿਹੜੀਆਂ ਪੰਚਾਇਤੀ ਰਾਜ ਦੀਆਂ ਜਿਹੜੀਆਂ ਚੋਣਾਂ ਨੇ, ਜਿਵੇਂ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਉਹ ਅਲੱਗ ਕਰਾਈਆਂ ਜਾਣਗੀਆਂ ਅਤੇ ਪੰਚਾਂ ਸਰਪੰਚਾਂ ਦੀਆਂ ਚੋਣਾਂ ਇੱਕ ਪੜਾਅ ਦੇ ਵਿੱਚ ਕਰਾਈਆਂ ਜਾਣਗੀਆਂ। ਫਿਰ ਇਸ ਤੋਂ ਬਾਅਦ ਜਿਹੜੀਆਂ ਸ਼ਹਿਰੀ ਪੱਧਰ ਦੇ ਉੱਪਰ ਜਿਹੜੀਆਂ ਮਿਊਨਿਸਪੈਲਿਟੀ ਦੀਆਂ ਉਹ ਚੋਣਾਂ ਵੀ ਹੋਣ ਵਾਲੀਆਂ ਨੇ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਚਾਰ ਰਾਜ ਦੇ ਜਿਹੜੇ ਵਿਧਾਨ ਸਭਾ ਹਲਕੇ ਨੇ, ਉਹਨਾਂ ਦੀ ਜਿਮਨੀ ਚੋਣ ਵੀ ਹੋਣ ਵਾਲੀ ਆ। ਉਹ ਵੀ ਜਿਹੜਾ ਹੈਗਾ ਨੈਸ਼ਨਲ ਇਲੈਕਸ਼ਨ ਕਮਿਸ਼ਨ ਕਦੋਂ ਡਿਕਲੇਅਰ ਕਰ ਦਿੰਦਾ। ਇਸ ਤਰ੍ਹਾਂ ਦੀਆਂ ਕਈ ਜਿਹੜੀਆਂ ਸੰਭਾਵਨਾਵਾਂ ਨੇ, ਉਹਨਾਂ ਦੇ ਮੱਦੇਨਜ਼ਰ ਆਪਾਂ ਇਹੀ ਕਹਿ ਸਕਦੇ ਹਾਂ ਕਿ ਨਵੰਬਰ ਮਹੀਨੇ ਤੱਕ ਇਹ ਚੋਣਾਂ ਹੋ ਸਕਦੀਆਂ ਨੇ।
ਕਹਿਣ ਦਾ ਭਾਵ ਕਿ ਜਿਹੜੀ ਸਟੇਟ ਮਸ਼ੀਨਰੀ ਉਹ ਇਸ ਪਾਸੇ ਬੜੇ ਤੇਜ਼ੀ ਦੇ ਨਾਲ ਲੱਗੀ ਹੋਈ ਹੈ, ਤਾਂ ਹੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਚੋਣ ਨਿਸ਼ਾਨਾਂ ਦੀ ਜਿਹੜੀ ਸੂਚੀ ਉਹ ਮਤਲਬ ਅੱਗੇ ਜਾਰੀ ਕੀਤੀ ਗਈ ਹੈ। ਖੈਰ ਡਾਕਟਰ ਸਾਹਿਬ, ਤੁਸੀਂ ਅੱਜ ਦੇ ਜਿਹੜੇ ਇਹ ਤਿੰਨ ਰਾਜਾਂ ਨਾਲ ਭਖਵੇਂ ਮੁੱਦੇ, ਦਿੱਲੀ, ਹਰਿਆਣਾ ਤੇ ਪੰਜਾਬ, ਤਿੰਨਾਂ ਰਾਜਾਂ ਦੀਆਂ ਵੱਖ-ਵੱਖ ਪੱਧਰ ਦੀਆਂ ਜਿਹੜੀਆਂ ਚੋਣਾਂ, ਉਹ ਉਹਨਾਂ ਸਾਰੀਆਂ ਬਾਰੇ ਤੁਸੀਂ ਬੜੇ ਵਿਸਤਾਰ ਨਾਲ, ਬੜੀ ਬੇਬਾਕੀ ਦੇ ਨਾਲ ਸਾਡੇ ਸਰੋਤਿਆਂ ਨਾਲ, ਸਾਡੇ ਦਰਸ਼ਕਾਂ ਦੇ ਸੰਗ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ। ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.